ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਹਾਜ਼ਰ ਹਾਂ ਮਨਦੀਪ ਕੌਰ, ਅੱਜ ਨਵੀਂ ਵੀਡੀਓ ਲੈ ਕੇ। ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕਰ ਚੁੱਕੇ ਹਾਂ। ਸੋ ਦੇਖੋ ਜੀ, ਆ ਸਾਡੀ ਸਨੋਵਰ ਕੌਰ ਆ, ਇਹ ਆਪਣੀਆਂ ਪਹਿਲਾਂ ਵੀ ਵੀਡੀਓ ਅਪਲੋਡ ਕਰ ਚੁੱਕੀ ਆ। ਹੁਣੇ ਲੱਗੀ ਜੀ ਦੋ ਗੁੱਤਾਂ ਕਰਨ। ਕਹਿੰਦੀ ਮੈਨੇ ਇੱਕ ਗੁੱਤ ਨਹੀਂ ਕਰਨੀ, ਮੇਰੇ ਦੋ ਗੁੱਤਾਂ ਕਰਿਆ ਕਰੋ। ਇਹ ਇਹ ਵੀ ਦੇਖੋ ਜੀ, ਵੱਡੇ ਤਾਂ ਵੱਡੇ, ਇਹ ਛੋਟੇ ਬੱਚੇ ਵੀ ਬਲੌਗਾਂ ਨੇ ਪੱਟੇ ਪਏ ਨੇ। ਆਹ ਦੇਖ ਲਓ ਜੀ, ਇਹ ਆਪਦੇ ਹੀ ਬਲੌਗ ਦੇਖਦੀ ਆ, ਪਤਾ ਨਹੀਂ ਕੀ ਦੇਖਦੀ ਆ ਕੀ। ਸਾਰਾ ਦਿਨ ਦੇਖ ਦੇਖ ਕੇ ਹੱਸੀ ਜਾਂਦੀ ਆ ਜੀ ਇਹਨਾਂ ਨੂੰ। ਪਾਗਲ ਹੋ ਰਹੀ ਆ ਇਹ, ਪਾਗਲ। ਮੈਨੂੰ ਤਾਂ ਲੱਗਦਾ ਪਾਗਲ ਹੋਊਗੀ ਜੀ ਇਹ। ਪਾਗਲ ਹੋਏਗੀ ਸਨੋਵਰ? ਕੱਲ੍ਹ ਨੂੰ ਕੀ ਆ? ਕੱਲ੍ਹ ਛੁੱਟੀ ਆ।
ਸੁਲਤਾਨ ਕੀ ਯਾਦ ਆ ਗਈ, ਸੁਲਤਾਨ को ऐसे दूध पिलाता था।
ਇਹ ਹੁਣ ਮਸਤ ਆ ਜੀ। ਹੋਰ ਦੱਸੋ ਜੀ ਸਾਰੇ, ਤੁਹਾਡਾ ਕੀ ਹਾਲ ਚਾਲ ਹੈ? ਤੁਸੀਂ ਕਿੱਥੋਂ ਮੇਰੇ ਬਲੌਗ, ਮੇਰਾ ਚੈਨਲ ਦੇਖਦੇ ਹੋ? ਆਪਾਂ ਜੇ ਤੁਸੀਂ ਕਹੋ ਜੀ ਅਸੀਂ ਰੋਜ਼ ਵੀਡੀਓ ਲੈ ਕੇ ਆਇਆ ਕਰਾਂਗੇ, ਕਮੈਂਟ ਜ਼ਰੂਰ ਕਰਿਓ ਵੀ ਸਾਡੀਆਂ ਵੀਡੀਓ ਕਿੱਦਾਂ ਦੀਆਂ ਹੁੰਦੀਆਂ ਨੇ। ਬਾਕੀ ਤੁਹਾਨੂੰ ਹੋਰ ਇੰਟਰੋਡਿਊਸ ਕਰਾ ਦਾਂਗੇ। ਬਾਕੀ ਬਾਏ ਬਾਏ, ਧੰਨਵਾਦ।